ਸਮਰਾਲਾ ਦੇ ਨਜ਼ਦੀਕੀ ਪਿੰਡ ਮਾਨਪੁਰ ਦਾ ਇੱਕ ਨੌਜਵਾਨ ਫੌਜੀ ਰਖੜੀ ਵਾਲੇ ਦਿਨ ਸ਼ਹੀਦ ਅਗਰ ਵੀ ਗਈ ਪਹੇਰੀ ਪੰਜਵੇਂ ਸ਼ਹੀਦ ਹੋਣ ਦੀ ਖਬਰ ਉੱਦੇ ਪਰਿਵਾਰਿਕ ਮੈਂਬਰਾਂ ਨੂੰ ਮਿਲੀ ਤਾਂ ਪਰਿਵਾਰਿਕ ਮੈਂਬਰਾਂ ਦਾ ਰੋਣਾ ਕੀ ਪੂਰਾ ਨਹੀਂ ਹੋ ਗਿਆ ਜਾਣਕਾਰ ਦੇ ਮੁਤਾਬਿਕ ਇਸ ਫੌਜੀ ਦਾ ਨਾਮ ਪ੍ਰਿਤਪਾਲ ਸਿੰਘ ਜਿਹੜਾ 26 ਸਾਲ ਸੀ ਜੋ ਸ਼ਹੀਦ ਹੋਇਆ ਹੈ ਸ਼ਹੀਦ ਫੌਜੀ ਪ੍ਰਿਤਪਾਲ ਸਿੰਘ ਦੀ ਪਵਿੱਤਰ ਦੀ ਅੱਜ ਨੂੰ ਉੱਦੇ ਜੱਦੀ ਪਿੰਡ ਲੈ ਜਾਂਦੀ ਜਾਵੇਗੀ ਜਿੱਥੇ ਸ਼ਹੀਦ ਦਾ ਅੰਤਿਮ ਸੰਸਕਾਰ ਉੱਦੇ ਪਿੰਡ ਦੇ ਸ਼ਮਸ਼ਾਨਘਾਟ ਵਿਖੇ ਕੀਤਾ ਜਾਵੇਗਾ ਕਿੰਨੀ ਮੇਰਾ ਨਾਮ ਹਰਪ੍ਰੀਤ ਸਿੰਘ ਆ ਮੈਂ ਉਦੋਂ ਹੀ ਬੜਾ ਭਰਾਵਾ ਪ੍ਰਿਤਪਾਲ ਸਿੰਘ ਦਾ ਹੀ ਜੀ ਤੀ ਵਸ ਨਹੀ ਗਿਆ ਤੇ ਕਦੋਂ ਪਤਾ ਲ ਕਸ ਸਰ ਮਤਲਬ ਉਹਨਾਂ ਨਾਲ ਮੇਰੀ ਗੱਲ ਗੱਲ ਹੋਈ ਸੀ ਕਿ ਕੱਲ ਵੀ ਉਹਨਾਂ ਦੀ ਫਾਇਰਿੰਗ ਚੱਲਦੀ ਪਈ ਸੀ ਆਪਰੇਸ਼ਨ ਚੱਲ ਰਿਹਾ ਸੀ ਕੱਲ ਵੀ ਉਹਨਾਂ ਦਾ ਟੈਰਸ ਨਾਲ ਤੇ ਸਵੇਰੇ ਉਹਨਾਂ ਨਾਲ ਸਵੇਰੇ ਮੈਨੂੰ 5:30 ਵਜੇ ਸਰ ਕਾਲ ਆਈ ਸੀ ਕਿ ਉਹਨਾਂ ਦੇ ਫਰੈਂਡ ਸੀ ਸਰ ਤੇ ਉਹ ਕਹਿੰਦਾ ਏਦਾਂ ਏਦਾਂ ਗੱਲਬਾਤ ਕਹਿੰਦਾ ਆਪਣੇ ਪ੍ਰਿਤਪਾਲ ਦੇ ਜਾਂ ਸੱਟਾ ਸੁੱਟਾ ਬੱਜੀਆਂ 10 ਤਾਂ ਨਹੀਂ ਰਿਆ ਸੀ ਵੀ ਏਦਾਂ ਵੀ ਸਹੀਦ ਹੋ ਗਿਆ ਹਾਂ ਚੱਲ ਕੋਈ ਨਹੀਂ ਹਸਪੀਟਲ ਲੈ ਗਏ ਤੁਸੀਂ ਕਹਿੰਦਾ ਹਾਂ ਮੈਂ ਖਾ ਮੈਂ ਆ ਜਨਾ ਕੋਈ ਨਹੀਂ ਸਿੱਧੀ ਇੱਥੇ ਆ ਜਨਾ ਹਸਪੀਟਲ ਚ ਆ ਜਨਾ 10 ਦੇ ਬਾਰੇ ਮੈਨੂੰ ਠੀਕ ਆ ਦੱਸ ਨਹੀਂ ਕਿ ਇਹ ਰੋਣ ਲੱਗ ਗਿਆ ਫਿਰ ਮੈਂ ਸਮਝ ਗਿਆ ਸੀ ਕਿ ਵੀ ਇੱਕ ਵਾਰ ਗਲਤ ਗੱਲ ਹੋ ਗਈ ਸਰ ਕੋਈ ਉਸ ਤੋਂ ਬਾਅਦ ਫਿਰ ਕਾਂਟੇ ਦਾ ਬਾਜ਼ ਉੱਥੋਂ ਸ਼੍ਰੀਨਗਰ ਤੋਂ ਫੋਨ ਆਇਆ ਸਰ ਜੁਨਟ ਤੋਂ ਇਹਨਾਂ ਦਿੱਤਾ ਉਹਨਾਂ ਨੇ ਦੱਸਿਆ ਵੀ ਪ੍ਰਿਤਪਾਲ ਸਿੰਘ ਸੀਰ ਹੋ ਗਿਆ ਜੀ ਇੰਨੀ ਕੁ ਦੇਰ ਹੋ ਗਈ ਸੀ ਮੇਰੇ ਜੀ ਸਰ ਮੈਰਿਜ ਨੂੰ ਉਹਨਾਂ ਨੇ ਕਰਾਈ ਸੀ 24 ਫਰਵਰੀ ਨੂੰ ਮੈਰਿਜ ਕਰਵਾ ਕੇ ਛੁੱਟੀ ਕੱਟ ਕੇ ਫਿਰ ਗਏ ਨੇ ਅਪ੍ਰੈਲ ਦੇ ਵਿੱਚ ਚਲੇ ਗਏ ਉਸ ਤੋਂ ਬਾਅਦ ਫਿਰ ਥੀਆਂ ਇਹਗੇ ਹੁਣ ਛੁੱਟੀ ਆਉਣਾ ਸੀ ਉਹਨਾਂ ਨੇ ਆਹੀ ਮਹੀਨੇ ਕਹਿ ਰਹੇ ਸੀ ਕਿ ਇਹਨਾਂ ਛੁੱਟੀ ਆਜੂਗਾ ਲਾਸ਼ਟ ਤੱਕ ਚੱਲ ਮੈਂ ਵੀ ਮੈਂ ਦਿਵਾਲੀ ਦਿਵਲੀ ਦੇਖ ਕੇ ਫਿਰ ਜਲ ਜੂਗਾ ਕਿੰਨੇ ਟਾਈਮ ਪਹਿਲਾਂ ਭਰਤੀ ਹੋਏ ਨੇ ਕੋਲ ਸਰ ਉਹ ਨੂੰ ਹੋ ਗਏ 10 ਸਾਲ ਹੋ ਗਏ ਜੀ 2015 ਚ ਭਰਤੀ ਹੋਇਆ ਸੀ ਕੀ ਕਹਿਣਾ ਚਾਹੁੰਦੇ ਹੁਣ ਤੁਸੀਂ ਜਿਹੜਾ ਹੈਗਾ ਸਰਕਾਰਾਂ ਦੇ ਸਰ ਸਾਡਾ ਭਾਈ ਗਿਆ ਹੀ ਬਸ ਸਰਕਾਰਾਂ ਬਦਲਾ ਲੈਣ ਹੁਣ ਕੀ ਕਰਨਾ ਸਾਡਾ ਤਾਂ ਹੁਣ ਭਾਈ ਕਿ ਚਲੇ ਗਿਆ ਜਿਹੜਾ ਹੁਣ ਇੱਕ ਰਹਿੰਦਾ ਉਹਨੂੰ ਵੀ ਚੱਕ ਦੇਣਾ ਜਾਂ ਤਾਂ ਜਿਹੜਾ ਫਿਰਦੇ ਆ ਉੱਥੇ ਜਿਹੜਾ ਮਾਰ ਕੇ ਗਿਆ ਇਨੂੰ 10 ਸਾਲ ਹੋ ਗਏ ਰਾਤ ਦੀ ਕੋਈ ਕਾਲ ਆਈ ਸੀ ਤੜ ਤੜ ਕਿਉਂ ਕਾਲ ਆਈ ਸੀ ਜੀ 5 5:30 ਵਜੇ ਮੇਰੇ ਪਤੀਜੇ ਨੂੰ ਆਈ ਸੀ ਕਿ ਸਾਫ ਦਾ ਫੋਨ ਆਇਆ ਸੀਗਾ ਅਫਸਰ ਦਾ ਇਹਨੇ ਵੀ ਸੀਰ ਹੋ ਗਿਆ ਘਰ ਟਪਾਲਾ ਵਿਆਹ ਨੂੰ 4-5 ਕਿ ਮਹੀਨੇ ਹੋਏ ਸੀਗੇ ਜੀ ਫਸਟ ਟਾਈਮ ਵਿਆਹ ਤੋਂ ਬੰਦਾ ਇਹ ਆਪੀ ਵਿਆਹ ਫੇ ਨਹੀਂ ਆਇਆ ਜੀ ਹੁਣ ਤਾਂ ਚਾਰ ਕੁ ਮਹੀਨੇ ਹੋਏ ਨੇ ਜੀ ਬਾਲਾ ਚ ਐਮ ਨਹੀਂ ਹੋਇਆ ਜੀ ਉਹਨੂੰ ਵਿਆਹ ਨੂੰ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ ਨਾਮ ਇਹਨਾਂ ਦੇ ਮੰਮੀ ਡੈਡੀ ਆ ਦੋ ਭਰਾ ਨੇ ਇੱਕ ਭਰਾ ਡੋਇਆ ਹੋਇਆ ਇੱਕ ਭਰਾ ਨਾਲ ਰਹਿੰਦਾ ਬੜਾ ਇਹ ਗਵਲਾ ਸੀਗਾ ਪਿੱਛੋਂ ਗੁਜ਼ਾਰਾ ਕਿਵੇਂ ਆ ਬਾਕੀ ਕੀ ਚੱਲ ਰਿਹਾ ਜੀ ਬਾ ਜੀ ਮੁੰਡਾ ਪ੍ਰਾਈਵੇਟ ਲੱਗਿਆ ਹੈ ਬੜਾ ਭਰਾ ਇਹ ਦੇ ਉੱਤੇ ਹੀ ਸਾਰਾ ਸੀਗਾ ਜੀ ਮਾਪੇ ਨੂੰ ਕਿਨੇ ਦੇਖਦੇ ਹਾਂ ਹੁੰਦਾ ਕਿਵੇਂ ਦੀ ਬਸ ਜੀ ਇਹ ਸਰਕਾਰਾਂ ਦੇ ਕੰਮ ਨਹੀਂ ਜਦ ਹੁਣ ਭਾਰਤੀ ਕੰਡਨਾ ਹੁੰਦਾ ਫਿਰ ਪੂਰਾ ਸਾਰਾ ਕਦ ਕੱਟ ਸਾਤੀ ਸਾਰਾ ਫਿਰ ਜਦ ਡੈੱਡ ਬਾਡੀ ਆਉਂਦੀ ਆ ਕਤਲਾਮ ਉਹਦਾ ਕਿਸੇ ਦਾ ਸਿਰ ਨਹੀਂ ਕਿਸੇ ਦੀ ਲੱਤ ਨਹੀਂ ਹੈਗੀ ਤੇ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਵੀ ਇਹਨਾਂ ਦਾ ਨਾਸ ਕੀਤਾ ਜਾਵੇ ਹੱਤਬੱਦੀਆਂ ਦਾ ਕੇਵਲ ਪੰਜਾਬੀ ਟੀਵੀ ਦੇ ਲਈ ਸਮਰਾਲਾ ਤੋਂ ਹਰੀਸ਼ ਕੋਸ਼ਲ ਦੀ ਰਿਪੋਰਟ